ਇਹ ਮਨੁੱਖਾ ਜਨਮ ਅਨਮੋਲ ਜਨਮ ਮਿਲਿਆ ਹੈ, ਇਸ ਦਾ ਪਾਰ ਉਤਾਰਾ ਤਾਂ ਹੀ ਹੋਣਾ ਹੈ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦੇ ਹਾਂ। ਔਰ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਤਿਉ ਪ੍ਰਾਣੀ ਤੁਝ ਪ੍ਰੇਮ ਬਿਨਾ, ਕਿ ਇਸ ਤਰ੍ਹਾਂ ਜੀਵ ਪ੍ਰਭੂ ਪ੍ਰੇਮ ਤੋਂ ਬਿਨਾ ਅਧੂਰਾ ਹੈ। ਹੁਣ ਆਪਾਂ ਆਪਣੇ ਘਰ ਦੀ ਗੱਲ ਕਰ ਲਈਏ, ਜੇਕਰ ਪਰਿਵਾਰ ਦੇ ਵਿੱਚ ਪਿਆਰ ਹੈ, ਸਬਰ ਸੰਤੋਖ ਹੈ, ਸਤਿਆ ਸੰਤੋਖ ਹੈ, ਤਾਂ ਗੁਰੂ ਪਿਆਰੀ ਸਾਧ ਸੰਗਤ ਘਰ ਦੇ ਵਿੱਚ ਕਹਿੰਦੇ ਭਾਵੇਂ ਗਰੀਬੀ ਵੀ ਹੋਵੇ, ਉਹ ਵੀ ਕੱਟੀ ਜਾ ਸਕਦੀ ਹੈ। ਕਿ ਜੇਕਰ ਘਰ ਦੇ ਵਿੱਚ ਗਰੀਬੀ ਹੋਵੇ ਤਾਂ ਉਹ ਵੀ ਕੱਟੀ ਜਾ ਸਕਦੀ ਹੈ। ਤੇ ਜੇ ਘਰ ਦੇ ਵਿੱਚ ਭਾਵੇਂ ਸਾਡੇ ਤੋਂ ਧਨ ਦੌਲਤ ਜਿੰਨੀ ਮਰਜ਼ੀ ਹੋਵੇ, ਤੇ ਜੇ ਪਰਿਵਾਰ ਦੇ ਮੈਂਬਰ ਇੱਕ ਦੂਸਰੇ ਨੂੰ ਖਾਊਂ ਵੱਡੂ ਖਾਊਂ ਵੱਡੂ ਕਰਦੇ ਹੋਣ, ਲੜਦੇ ਹੀ ਹੋਣ, ਜਦੋਂ ਰੋਟੀ ਖਾਣੀ, ਖਾਣਾ ਖਾਣ ਲੱਗਿਆਂ ਲੜ ਪੈਣ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਫਿਰ ਜਿਹੜਾ ਮਨ ਹੈ ਉਹ ਹਮੇਸ਼ਾ ਦੁਖੀ ਰਹਿੰਦਾ ਹੈ। ਤਾਂ ਫਿਰ ਜੀਵ ਕਹਿੰਦਾ ਇਹੋ ਜਿਹੇ ਪਰਿਵਾਰ ਨੂੰ ਛੱਡ ਕੇ ਕਿਤੇ ਚਲਾ ਜਾਵੇ। ਆਪਾਂ ਕਈ ਵਾਰ ਦੇਖਦੇ ਜੇ ਕਿਤੇ ਇਦਾਂ ਹੁੰਦੀ ਹੈ ਤਾਂ ਜੀਵ ਦਾ ਮਨ ਕਰਦਾ ਕਿ ਮੈਂ ਸਭ ਕੁਝ ਛੱਡ ਕੇ ਚਲਾ ਜਾਵਾਂ। ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਜੀਵ ਦੀ ਹਾਲਤ ਹੈ ਪਰਮਾਤਮਾ ਦੇ ਨਾਮ ਤੋਂ ਬਿਨਾਂ। ਕਾਮ ਕ੍ਰੋਧ ਹੰਕਾਰ ਨਿਵਾਰਿਓ, ਤ੍ਰਿਸ਼ਨਾ ਤਿਆਗੋ ਸੰਤ ਜਨਾ। ਕਹੇ ਰਵਿਦਾਸ ਭਈ ਸੀਤਲ ਕਾਇਆ, ਜਿਉ ਹੋ ਲਾਗੋ ਗੁਰ ਚਰਨਾ। ਕਿ ਹੇ ਭਾਈ, ਸੰਤ ਜਨਾਂ ਦੇ ਪਾਸ ਜਾ ਕੇ, ਕਿ ਸੰਤ ਜਨਾਂ ਦੇ ਪਾਸ ਜਾ ਕੇ। ਹੁਣ ਪਾਸ ਕਦੋਂ ਜਾਣਾ, ਆਪਾਂ ਕਿੱਦਾਂ ਜਾਂਦੇ ਹਾਂ? ਕਿ ਜਦੋਂ ਸਤਸੰਗ ਦੇ ਵਿੱਚ ਸਾਨੂੰ ਬਹਿਣ ਦਾ ਮੌਕਾ ਮਿਲੇ, ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੇ ਚੜ੍ਹੇ ਨਾਮ ਕਾ ਰੰਗ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਸਾਨੂੰ ਕਿਤੇ ਸੰਤਾਂ ਦੇ ਚਰਨਾਂ ਦੇ ਵਿੱਚ ਬਹਿ ਕੇ ਉਹਨਾਂ ਦੇ ਅਨਮੋਲ ਬਚਨ, ਉਹਨਾਂ ਦਾ